ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਵੀਰ ਕੌਰ Grewal ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦੀ ਹਾਂ। ਸੋ ਹਰ ਵਾਰ ਦੀ ਤਰ੍ਹਾਂ ਅੱਜ ਵੀ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਜਿਹੜਾ ਬੁਟੀਕ ਪੀਸ ਦਾ ਆਰਟੀਕਲ ਲੈ ਕੇ ਆਈ ਹੋਈ ਹਾਂ। ਸੋ ਫਸਟ ਆਫ ਆਲ ਜੇ ਆਪਾਂ ਇਹਦੇ ਸਟੱਫ ਦੀ ਗੱਲ ਕਰੀਏ, ਸੋ ਇਹ ਹੈਗਾ ਹੈ ਜੀ ਕਾਟਨ ਦਾ ਜਿਹੜਾ ਸਟੱਫ ਹੈਗਾ ਤੇ ਇਹਦੇ ਵਿੱਚ ਬਹੁਤ ਸੋਹਣੀਆਂ ਜਿਹੜੀਆਂ ਲਾਈਨਸ ਬਣੀਆਂ ਹੋਈਆਂ ਗਾ ਚੈੱਕ ਵਾਲਾ। ਤੇ ਇਹਦਾ ਕਲਰ ਵੀਡੀਓ ਤੇ ਤਾਂ ਨਹੀਂ ਮੈਨੂੰ ਪਤਾ ਕਿਸ ਟਾਈਪ ਦਾ ਸ਼ੋ ਹੋ ਰਿਹਾ, ਬਟ ਇਹਦਾ ਹੈਗਾ ਲਾਈਟ ਪਰਪਲ ਕਲਰ ਦਾ ਜਿਹੜਾ ਇਹ ਸੂਟ ਹੈਗਾ। ਸੋ ਇਹਦੇ ਤੇ ਆਪਾਂ ਬਹੁਤ ਹੀ ਸੋਹਣੀ ਜਿਹੜੀ ਐਮਬ੍ਰੋਇਡਰੀ ਕੀਤੀ ਹੈਗੀ। ਸੋ ਸ਼ਿੰਦੀ ਬੂਟੀ ਵਾਲੀ ਜਿਹੜੀ ਆਪਾਂ ਇੱਥੇ ਐਮਬ੍ਰੋਇਡਰੀ ਕੀਤੀ ਹੈਗੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਸ਼ਿੰਦੀ ਬੂਟੀ ਦਾ ਜਿਹੜਾ ਡਿਜ਼ਾਈਨ ਹੈ ਬਹੁਤ ਟਰੈਂਡਿੰਗ 'ਚ ਚੱਲ ਰਹੇ ਆ। ਸੋ ਇਹ ਚੀਜ਼ਾਂ ਪਹਿਲਾਂ ਹੁੰਦੀਆਂ ਸੀਗੀਆਂ, ਇਹ ਕਲਚਰਲ ਜਿਹੀ ਲੁੱਕ ਵਾਲੇ ਡਿਜ਼ਾਈਨ ਹੈਗੇ। ਸੋ ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਟੈਕਨੋਲੋਜੀ ਦੀ ਐਡਵਾਂਸਮੈਂਟ ਦੇ ਨਾਲ ਨਾਲ ਹੈ ਨਾ ਉਹੀ ਚੀਜ਼ਾਂ ਮੁੜ ਮੁੜ ਦੁਬਾਰਾ ਆ ਰਹੀਆਂ ਗੇ। ਸੋ ਇਹੀ ਡਿਜ਼ਾਈਨ ਜਿਹੜੇ ਪਹਿਲਾਂ ਆਪਣੀਆਂ ਮੰਮੀਆਂ ਹੱਥ 'ਤੇ ਕੱਢਦੀਆਂ ਸੀਗੀਆਂ, ਸੋ ਉਹੀ ਹੁਣ ਮਸ਼ੀਨੀ ਕਢਾਈ ਦੀ ਫੋਰਮ 'ਚ ਨਾ ਅੱਗੇ ਆ ਰਹੀਆਂ। ਸੋ ਬਹੁਤ ਹੀ ਸੋਹਣਾ ਆਪਾਂ ਇਹ ਸੂਟ ਰੈਡੀ ਕੀਤਾ ਗਾ। ਸੋ ਜਿਵੇਂ ਇਹਦੇ 'ਚ ਗੱਲ ਕਰਾਂ ਕਲਰ ਕੰਬੀਨੇਸ਼ਨਸ, ਸੋ ਇਹਦੇ 'ਚ ਤੁਸੀਂ ਦੇਖੋ ਵੀ ਡਾਰਕ ਪਰਪਲ ਕਲਰ ਯੂਜ਼ ਹੋ ਰਿਹਾ, ਲਾਈਟ ਪਰਪਲ ਕਲਰ ਦਾ ਸੂਟ ਹੈਗਾ। Then dark purple ਆ ਜਿਹੜੇ ਇਹਦੇ 'ਚ ਕਲਰ ਯੂਜ਼ ਹੋਏ ਆ, then ਮਹਿੰਦੀਆ ਕਲਰ ਯੂਜ਼ ਹੋਇਆ ਹੈ, then light green colour use ਹੋ ਰਿਹਾ ਹੈਗਾ। ਸੋ ਇਹ ਜਿਹੜੇ ਤਿੰਨ ਕਲਰ ਦਾ ਕੰਬੀਨੇਸ਼ਨਸ ਹੈ। ਸੋ ਬੜੇ ਸੋਹਣੇ ਇਹਦੇ 'ਚ ਸਕੇਅਰ ਬਣੇ ਹੋਏ ਹੈਗੇ। ਦੇਖੋ, ਆਪਣਾ ਮੈਥਮੈਟਿਕਸ ਸੂਟ ਦੇ ਵਿੱਚ ਵੀ ਯੂਜ਼ ਹੁੰਦਾ ਗਾ। ਸੋ ਬੜੇ ਸੋਹਣੇ ਇਹ 'ਚ ਸਕੇਅਰ ਬਣੇ ਹੋਏ ਹੈਗੇ ਤੇ ਇਹਨਾਂ ਦੇ ਨਾਲ ਬਹੁਤ ਸੋਹਣੀਆਂ ਲੀਵਸ ਜਾ ਰਹੀਆਂ, ਮੋਟੀਆਂ ਲੀਵਸ, then ਪਤਲੀਆਂ ਉੱਪਰ। ਬੜਾ ਸੋਹਣਾ ਪੈਟਰਨ ਬਣਿਆ ਹੋਇਆ ਹੈਗਾ। ਸੋ ਦੇਖੋ ਤੁਸੀਂ ਕਿੰਨੀ ਸਫਾਈ ਨਾਲ ਜਿਹੜਾ ਕੰਮ ਹੋਇਆ ਹੈ। ਸੋ ਇਹਦੇ ਘੇਰੇ ਤੇ ਜਿਹੜੀਆਂ ਮਤਲਬ ਡਬਲ ਬਾਕਸਿਸ ਬਣੇ ਹੋਏ ਆ, ਮਤਲਬ ਡਬਲ ਜਿਹੜੀ ਕੋਡਿੰਗ ਕੀਤੀ ਹੋਈ ਹੈ, ਤੁਸੀਂ ਦੇਖੋ। ਸੋ ਇਹਦੇ ਘੇਰੇ ਤੇ ਵਰਕ ਆ। ਸੋ ਇਹਦੇ ਘੇਰੇ ਨੂੰ ਜਿਹੜਾ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋਗੇ। ਸੋ ਦੇਖੋ ਤੁਸੀਂ ਕਿੰਨੀ ਸਫਾਈ ਨਾਲ ਜਿਹੜਾ ਕੰਮ ਹੋਇਆ ਹੈ। ਸੋ ਆਹ ਹੋ ਗਿਆ ਜੀ ਇਹਦੇ ਘੇਰੇ ਤੇ ਵਰਕ। ਬੜਾ ਸਿੰਪਲ ਸੋਬਰ ਜਿਹਾ ਡਿਜ਼ਾਈਨ ਹੈ ਤੇ ਸੂਟ ਦਾ ਕਲਰ ਵੀ ਬਹੁਤ ਪਿਆਰਾ ਜਿਹਾ ਹੈ। ਸੋ ਇਹ ਵੀ ਆਪਾਂ ਨੂੰ ਆਰਡਰ ਕੀਤਾ ਸੀਗਾ ਕਿਸੇ ਹੋਰ ਡਿਸਟ੍ਰਿਕਟ ਤੋਂ, ਯਾਨੀ ਕਿ ਆਊਟ ਆਫ ਡਿਸਟ੍ਰਿਕਟ ਤੋਂ ਆਪਾਂ ਨੂੰ ਜਿਹੜਾ ਸੂਟ ਆਇਆ ਹੋਇਆ ਹੈਗਾ। ਸੋ ਦੇਖੋ ਤੁਸੀਂ, ਸੋ ਇਹਦੇ ਨਾਲ ਹੀ ਇਹਦੀ ਬਾਜ਼ੂ ਤੇ ਵੀ ਬਹੁਤ ਸੋਹਣਾ ਵਰਕ ਹੈਗਾ। ਸੋ ਹੁਣ ਮੈਂ ਤੁਹਾਨੂੰ ਦਿਖਾਉਣੀ ਇਹਦੀ ਬਾਜ਼ੂ ਤੇ ਵਰਕ। ਸੋ ਦੇਖੋ, ਸਿਮਿਲਰਲੀ ਵਰਕ ਆ ਜਿਹੜਾ ਇਹਦੀ ਬਾਜ਼ੂ ਤੇ ਆ, ਬਟ ਇਹਦੀ ਬਾਜ਼ੂ ਤੇ ਜਿਹੜੀ ਆ ਸਿੰਗਲ ਸਿੰਗਲ ਵੇਲਸ ਆ ਰਹੀਆਂ ਸਕੇਅਰ ਦੇ ਨਾਲ। ਸੋ ਦੇਖੋ ਤੁਸੀਂ ਫਿਨਿਸ਼ਿੰਗ ਦੇਖੋ, ਸਫਾਈ ਕਿੰਨੀ ਆਈ ਹੋਈ ਹੈ, ਕੰਮ ਦੇਖੋ ਕਿੰਨਾ ਸੋਹਣਾ। Then ਇਹ ਹੋ ਗਈ ਫਸਟ ਬਾਜ਼ੂ ਤੇ then ਇਹ ਹੋ ਗਈ ਸੈਕੰਡ ਬਾਜ਼ੂ। ਸੋ ਦੇਖੋ ਤੁਸੀਂ, ਬੜਾ ਸੋਹਣਾ ਸੂਟ ਜਿਹੜਾ ਕੱਢਿਆ ਗਿਆ, ਵਧੀਆ ਕਾਟਨ ਦਾ ਸਟੱਫ ਹੈਗਾ, ਗਰਮੀ 'ਚ ਪਾਣੇ ਵਾਲਾ। ਸੋ ਹੁਣ ਆਪਾਂ ਜਿਹੜਾ ਸੂਟ ਹੈ ਇਹਨੂੰ ਕੋਰੀਅਰ ਕਰਾਂਗੇ ਉਹਨਾਂ ਦੇ ਐਡਰੈਸ ਤੇ। ਸੋ ਦੇਖੋ ਤੁਸੀਂ, ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ ਐਟ ਅ ਰੀਜ਼ਨੇਬਲ ਪ੍ਰਾਈਸ ਤੇ। ਸੋ ਇਹਦਾ ਪ੍ਰਾਈਸ ਵੀ ਬਹੁਤ ਜੈਨੂਅਨ ਹੈਗਾ। ਸੋ ਬੁਟੀਕ ਵਾਲੀਆਂ ਭੈਣਾਂ ਵੀ ਸਾਡੇ ਨਾਲ ਜਿਹੜਾ ਉਹ ਕੰਸਲਟ ਕਰ ਸਕਦੀਆਂ ਹੈਗੀਆਂ, ਸੋਹਣੇ ਸੋਹਣੇ ਸੂਟ ਸਾਡੇ ਤੋਂ ਕਢਵਾ ਸਕਦੀਆਂ ਐਟ ਅ ਰੀਜ਼ਨੇਬਲ ਪ੍ਰਾਈਸ ਤੇ। ਤੇ because market ਦੇ ਪ੍ਰਾਈਸ ਦਾ ਜਿਹੜੇ ਚਾਰਜਿਸ ਉਹ ਬਹੁਤ ਹਾਈ ਹੈ, ਬਟ ਸਾਡਾ ਪ੍ਰਾਈਸ ਬਹੁਤ ਹੀ ਜੈਨੂਅਨ ਹੈਗਾ। ਸੋ ਦੇਖੋ ਤੁਸੀਂ, ਸੋ ਦੋ ਤਿੰਨ ਸੂਟ ਆ ਜਿਹੜੇ ਹੋਰ ਆਏ ਪਏ ਆ ਆਪਣੇ ਬੁਟੀਕ ਤੇ, ਜਿਨ੍ਹਾਂ ਦੀ ਐਮਬ੍ਰੋਇਡਰੀ ਚੱਲ ਰਹੀ ਹੈ। ਸੋ ਦੋ ਤਿੰਨ ਜਿਹੜੀਆਂ ਵੀਡੀਓ ਅਪਲੋਡ ਕਰਨ ਵਾਲੇ ਪਏ ਹੈਗੇ। ਸੋ ਮੈਂ ਅੱਜ ਉਹਨਾਂ ਦੀ ਵੀਡੀਓ ਬਣਾ ਕੇ ਵਨ ਬਾਏ ਵਨ ਆ ਜਿਹੜੀਆਂ ਸਾਰੀਆਂ ਅਪਲੋਡ ਕਰ ਦਾਂਗੀ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ। ਤੇ ਜਲਦੀ ਜਲਦੀ ਜਿਹੜਾ ਸਾਡੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ ਤੇ ਮੋਰ ਇਨਕੁਆਇਰੀ ਲਈ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋਗੇ। ਤੇ ਇਸ ਤੋਂ ਇਲਾਵਾ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆਪਣਾ ਕੰਟੈਕਟ ਸ਼ੇਅਰ ਕਰ ਦਿੰਦੀ ਹਾਂ, ਜਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਇੱਕ ਮੈਸੇਜ ਡਰੋਪ ਕਰ ਸਕਦੇ ਹੋਗੇ ਤੇ ਸੋਹਣੇ ਸੋਹਣੇ ਸੂਟ ਕਢਵਾ ਸਕਦੇ ਹੋਗੇ। ਤੇ ਇੱਕ ਭੈਣ ਦਾ ਆਪਾਂ ਸੂਟ ਵੀ ਕੱਢ ਕੇ ਦੇਣਾ ਗਾ, ਮਾਨਸਾ ਤੋਂ ਉਹਨਾਂ ਦੇ ਆਪਾਂ ਨੂੰ ਕਾਲ ਆਈ ਸੀ, ਤੇ ਉਹਨਾਂ ਦਾ ਸਟੱਫ ਵੀ ਆਪਾਂ ਹੀ ਲੈ ਕੇ ਦੇਵਾਂਗੇ ਤੇ ਐਮਬ੍ਰੋਇਡਰੀ ਵੀ ਜਿਹੜੀ ਉਹ ਆਪਾਂ ਹੀ ਕਰਕੇ ਦੇਵਾਂਗੇ। ਸੋ ਇੱਕ ਆਪਾਂ ਨੂੰ ਹੋਰ ਫੋਨ ਆਇਆ ਸੀ, ਉਹ ਵੀ ਆਪਾਂ ਸੀ ਗ੍ਰੀਨ ਕਲਰ ਦਾ ਸਟੱਫ ਲੈ ਕੇ ਤੇ ਸੋਹਣੀ ਜਿਹੀ ਕਢਾਈ ਕਰਕੇ ਦੇਣੀ ਆ। ਸੋ ਡਿਜ਼ਾਈਨ ਆਪਾਂ ਪਹਿਲਾਂ ਵੀ ਅਪਲੋਡ ਕੀਤਾ ਸੀਗਾ। ਸੋ ਅੱਜ ਸਵੇਰ ਮੇਰਾ ਗੇੜਾ ਵੱਜੂਗਾ ਉਹਨਾਂ ਨੇ, ਸੋ ਆਪਾਂ ਜਿਹੜਾ ਸੂਟ ਲੈ ਕੇ ਆਵਾਂਗੇ ਤੇ ਜਿਹੜਾ ਸੋਹਣਾ ਸੋਹਣਾ ਸੂਟ ਉਹਨਾਂ ਨੂੰ ਰੈਡੀ ਕਰਕੇ ਦੇਵਾਂਗੇ, ਕਿਉਂਕਿ ਗਰਮੀ ਕਰਕੇ ਸਾਰਿਆਂ ਨੂੰ ਇੱਦਾਂ ਹੁੰਦਾ ਵੀ ਸੋਹਣੇ ਸੋਹਣੇ ਸੂਟ ਕਢਵਾ ਕੇ ਕਿਸੇ ਨੇ ਪੇਕੇ ਜਾਣਾ ਹੁੰਦਾ ਗਾ, ਕਿਸੇ ਨੇ ਸਹੁਰੇ ਜਾਣਾ ਹੁੰਦਾ, ਹੈ ਨਾ। ਸੋ ਤਾਂ ਕਰਕੇ ਥੋੜ੍ਹਾ ਜਿਹਾ ਮਤਲਬ ਸੂਟ ਜਿਹੜੇ ਵੀ ਹੈ ਸਾਰੇ ਕਾਹਲ ਕਰਦੇ ਵੀ ਸਾਨੂੰ ਗਰਮੀ ਤੋਂ ਪਹਿਲਾਂ ਪਹਿਲਾਂ ਜਿਹੜੇ ਚਾਹੀਦੇ ਆ, ਵੀ ਛੁੱਟੀਆਂ 'ਚ ਅਸੀਂ ਕਿਤੇ ਘੁੰਮਣ ਵਗੈਰਾ ਜਾਣਾ ਹੈ। ਸੋ ਨੈਕਸਟ ਵੀਡੀਓ ਦੇ ਵਿੱਚ ਇੱਕ ਹੋਰ ਨਵੇਂ ਸੂਟ ਨਾਲ ਮਿਲਦੇ ਹਾਂ। ਸੋ ਤਦ ਤੱਕ ਦੇ ਲਈ ਰੱਬ ਰਾਖਾ।